ਜੇ ਤੁਸੀਂ SHO ਲੱਗੇ ਆ, ਤੁਸੀਂ ਕੀ ਰੱਬ ਬਣ ਗਏ ਤੁਸੀਂ ਕਿਤੇ?
ਮੈਂ ਕਹਿੰਦਾ ਤੂੰ ਰੱਬ ਲੱਗ ਗਿਆ।
ਮੈਂ ਰੱਬ ਨਹੀਂ ਲੱਗਾ, ਤੁਸੀਂ ਰੋਂਗ ਆ ਸਰ।
ਤੂੰ ਵਟ ਤੂੰ
ਸਰ।
ਸਾਡੇ ਲਈ ਤੂੰ ਨਾਰਮਲ ਬੰਦਾ ਹੈ।
ਤੂੰ ਕੌਣ? ਤੂੰ ਕੌਣ?
ਮੈਂ ਤੈਨੂੰ ਦੱਸੂਗੀ।
ਤੂੰ ਕੌਣ ਹੈ?
ਤੈਨੂੰ ਦੱਸੂਗੀ ਮੈਂ।
ਦੱਸ ਤੂੰ ਕੌਣ ਹੈ, ਦੱਸ।
ਮੈਂ ਤੈਨੂੰ ਕਿਹਾ 5 ਮਿੰਟ।
ਇੱਥੋਂ ਮੈਂ ਕੁਆਟਰ ਨਿਕਲਿਆ ਤੇ ਇੱਕ ਲੇਡੀ ਸੀ।
ਜੀ।
ਲੇਡੀ ਫੋਨ ਤੇ ਗੱਲ ਕਰ ਰਹੀ ਸੀ।
ਜੀ।
ਠੀਕ ਆ।
ਫੋਨ ਤੇ ਗੱਲ ਕਰਦੀ, ਮੈਨੂੰ ਅੱਛਾ ਨੀ ਲੱਗਿਆ ਠੀਕ ਵੀ ਉਹ ਫੋਨ ਤੇ ਕਿੱਦਾਂ ਕਰ ਰਹੀ ਹੈ।
ਠੀਕ ਆ।
ਤੇ ਮੈਂ ਉਹਨੂੰ ਪੁੱਛਿਆ, ਉਹ ਥੋੜਾ ਹੋਰ, ਯਾਰ ਤੂੰ ਆਪ ਗੱਲਾਂ ਬਾਤ ਕਰੀ।
ਨਹੀਂ ਨਹੀਂ, ਕਿਉਂ ਗੱਲ ਹੈ? ਉਹ ਸਾਰੇ ਤੁਹਾਡੇ ਤੇ ਇਲਜ਼ਾਮ ਲੱਗੇ ਹੈਗੇ ਆ, ਮੇਰੀ ਗੱਲ ਸੁਣੋ। ਨਹੀਂ ਨਹੀਂ, ਤੁਹਾਡੇ ਤੇ ਇਲਜ਼ਾਮ ਲੱਗੇ, ਤੁਸੀਂ ਜਨਾਨੀ ਨੂੰ ਟੱਚ ਕੀਤਾ ਹੈਗਾ ਤੁਸੀਂ।
ਯਾਰ ਤੂੰ ਆ ਮੇਰੇ
ਨਹੀਂ, ਤੂੰ ਕਿੱਥੇ ਨੂੰ ਆ ਜਾਣਾ? ਤੁਸੀਂ ਇੱਥੇ ਗੱਲ ਕਰੋ ਨਾ, ਬਾਹਰ ਗੱਲ ਕਰੋ ਤੁਸੀਂ। ਸਰ, ਤੁਸੀਂ ਬਾਹਰ ਗੱਲ ਕਰੋ ਨਾ। ਨਹੀਂ, ਨੌਕਰ ਤਾਂ ਤੁਸੀਂ ਹੈਗੇ ਆ, ਪਬਲਿਕ ਸਰਵੈਂਟ ਤੁਸੀਂ ਹੈਗੇ ਹੀ ਆ।
ਆ ਜਾ।
ਤੁਸੀਂ ਪਬਲਿਕ ਸਰਵੈਂਟ ਆ, ਬਾਹਰ ਆਓ ਨਾ ਤੁਸੀਂ, ਬਾਹਰ ਆਣ ਕੇ ਗੱਲ ਕਰੋ।
ਆ ਕੇ ਤੇਰੇ ਕੋਲ।
ਸਰ, ਬਾਹਰ ਆਣ ਕੇ ਗੱਲ ਕਰੋ ਤੁਸੀਂ, ਆ ਜਾਓ।
ਪ੍ਰਵੀਨ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜੀ, ਪੰਜ ਢੇਰਾ ਜਗਤਪੁਰਾ।
ਅੱਜ ਤਾਂ ਤੁਹਾਡੇ ਨਾਲ ਇੱਕ ਹੈਪਨ ਹੋਇਆ, ਪਤਾ ਲੱਗਾ ਵੀ ਤੁਹਾਨੂੰ ਕਿਸੇ ਪੁਲਿਸ ਚੌਂਕੀ ਇੰਚਾਰਜ ਨੇ ਤੁਹਾਡੇ ਨਾਲ ਬਦਤਮੀਜ਼ੀ ਕੀਤੀ ਹੈਗੀ ਆ। ਕੀ ਸਾਰਾ ਮਾਮਲਾ ਹੈਗਾ ਜੀ?
ਹਾਂਜੀ। ਸਰ ਦੇਖੋ, ਮੈਂ ਨਾ ਰੋਜ਼ ਫਿਲੌਰ ਆਪਣੇ ਬੱਚਿਆਂ ਨੂੰ ਲੈਣ ਜਾਂਦੀ ਸਟੇਸ਼ਨ ਤੇ, ਮੇਰਾ ਰੋਜ਼ ਡੇਲੀ ਦਾ ਲੰਘਣਾ ਆ।
ਬੱਚੇ ਤੁਹਾਡੇ ਕਿੱਥੇ ਪੜ੍ਹਦੇ, ਫਿਲੌਰ?
ਹਾਂਜੀ, ਫਿਲੌਰ ਪੜ੍ਹਦੇ ਆ।
ਅੱਛਾ ਜੀ।
ਤੇ ਮੈਂ ਨਾ ਸਟੇਸ਼ਨ ਤੇ ਮੇਰਾ ਰੋਜ਼ ਡੇਲੀ ਦਾ ਰੂਟੀਨ ਆਪਣੇ ਬੱਚਿਆਂ ਨੂੰ ਲੈਣ ਜਾਂਦੀ ਆ।
ਅੱਛਾ ਜੀ।
ਤੇ ਮੈਂ ਜਾ ਰਹੀ ਸੀ ਤੇ ਇਹਨਾਂ ਨੇ ਮੈਨੂੰ ਰੋਕਤਾ।
ਓਕੇ।
ਹਾਂਜੀ, ਤੇ ਇਹ ਹੈਗੇ ਆਪਣੇ ਰੇਲਵੇ ਸਟੇਸ਼ਨ ਦੇ ਇੰਚਾਰਜ।
ਪੁਲਿਸ ਚੌਂਕੀ
ਹਾਂਜੀ, ਪੁਲਿਸ ਚੌਂਕੀ ਦਾ, ਹਾਂਜੀ।
ਓਕੇ, ਨਾਂ ਨੂੰ ਪਤਾ ਕੀ ਹੈ?
ਹਾਂਜੀ, ਆਪਣੇ ਦੀਦਾਰ।
ਦੀਦਾਰ ਸਿੰਘ।
ਹਾਂਜੀ, ਦੀਦਾਰ ਸਿੰਘ।
ਅੱਛਾ ਜੀ।
ਹਾਂਜੀ, SHO ਆ। ਤੇ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ, ਵਿਦਆਊਟ ਯੂਨੀਫਾਰਮ ਤੋਂ ਸੀ। ਉਹਨਾਂ ਨੇ ਮੇਰਾ ਰਾਸਤਾ ਰੋਕਿਆ ਤੇ ਮੈਂ ਪੁੱਛਿਆ, ਸਰ ਤੁਹਾਨੂੰ ਕੀ ਪ੍ਰੋਬਲਮ ਹੈ? ਤੇ ਉਹ ਕਹਿੰਦੇ ਵੀ ਤੂੰ ਇੱਥੇ ਕੀ ਕਰ ਰਹੀ ਆ? ਮੈਂ ਕਿਹਾ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਜਾ ਰਹੀ ਹਾਂ, ਮੇਰਾ ਰੂਟੀਨ ਦਾ ਰਾਸਤਾ ਆ। ਤੇ ਉਹਨਾਂ ਨੇ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਤੇ ਮੈਨੂੰ ਘੜੀਸ ਕੇ ਆਪਣੇ ਅੰਦਰ ਲੈ ਚਾਲਿਆ।
ਅੱਛਾ।
ਹਾਂਜੀ, ਤੇ ਉਹਨਾਂ ਨੇ ਮੈਨੂੰ ਟੱਚ ਕੀਤੇ ਤੇ ਉਹਨਾਂ ਨੇ ਮੇਰੇ ਨਾਲ ਬਹੁਤ ਬਦਤਮੀਜ਼ ਸਲੂਕ ਕੀਤੀ ਆ।
ਪਤਾ ਲੱਗਾ ਤੁਹਾਡੇ ਉਹਨੇ ਕੋਈ ਕੁੱਟਮਾਰ ਵੀ ਕੀਤੀ ਹੈ?
ਹਾਂਜੀ, ਉਹਨਾਂ ਨੇ ਮੇਰੇ ਮਾਰੇ ਵੀ ਆ, ਚਪੇੜ ਮਾਰੀ ਆ। ਹਾਂਜੀ।
ਚਪੇੜਾਂ ਮਾਰੀਆਂ ਤੁਹਾਡੇ?
ਹਾਂਜੀ, ਚਪੇੜਾਂ ਮਾਰੀਆਂ ਆ।
ਖਿੱਚ ਖਿੱਚ ਵੀ ਹੋਈ?
ਹਾਂਜੀ, ਖਿੱਚ ਧੂ ਵੀ ਹੋਈ ਆ। ਤੇ ਉਹਨਾਂ ਨੂੰ ਮੈਂ ਬਹੁਤ ਕੋਸ਼ਿਸ਼ ਕੀਤੀ ਆਪਣੇ ਆਪ ਨੂੰ ਬਚਾਉਣ ਤੇ ਆਂਢ ਗੁਆਂਢ ਫਿਰ ਸਾਰੇ ਆ ਗਏ ਆ ਜਿਨ੍ਹਾਂ ਨੇ ਮੈਨੂੰ ਦੇਖਿਆ ਤੇ ਬਚਾਉਣ ਵਾਸਤੇ, ਤੇ ਉਹਨਾਂ ਨੇ ਫਿਰ ਵੀ ਸਾਰਿਆਂ ਨੂੰ ਗਾਲਾਂ ਕੱਢੀਆਂ। ਫਿਰ ਮੈਂ ਹਾਰ ਕੇ ਆਪਣੀ ਫੈਮਿਲੀ ਨੂੰ ਬੁਲਾਇਆ ਫੋਨ ਕਰਕੇ ਤੇ ਫਿਰ ਮੇਰੀ ਫੈਮਿਲੀ ਪਹੁੰਚੀ। ਤੇ ਹਾਂਜੀ, ਤੇ ਉਸ ਤੋਂ ਬਾਅਦ ਮੇਰੀ ਫੈਮਿਲੀ ਨੂੰ ਵੀ ਗਾਲਾਂ ਕੱਢਣ ਰਹੇ ਨੇ ਉਹ।
ਓਕੇ।
ਹਾਂਜੀ।
ਜਿਹੜਾ ਕੱਪੜਿਆਂ ਤੋਂ ਬਾਹਰ ਤੁਰਿਆ ਫਿਰਦਾ, ਅੰਡਰਵੀਅਰ ਤੇ ਬਨੈਣਾਂ ਤੋਂ?
ਹਾਂਜੀ, ਤੇ ਇਸ ਟਾਈਮ ਨਾ ਉਹ ਡਿਊਟੀ ਤੇ ਆ ਤੇ ਨਾ ਉਹ ਆਪਣੇ ਯੂਨੀਫਾਰਮ 'ਚ ਆ।
ਓਕੇ।
ਹਾਂਜੀ, ਤੇ ਉਹ ਆਪਣੇ ਮਤਲਬ ਐਨ ਟੱਲੀ ਮਤਲਬ ਡਰਿੰਕ ਕੀਤੀ ਹੋਈ ਆ। ਹਾਂਜੀ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਮੈਂ ਉਹਨਾਂ ਤੇ ਸਖਤ ਕਾਰਵਾਈ ਕਰਾਉਣਾ ਚਾਹੁੰਦੀ ਆ। ਹਾਂਜੀ, ਉਹਨਾਂ ਨੂੰ ਕੀਤੀ ਜਾਵੇ। ਹਾਂਜੀ, ਉਹ ਮੇਰੇ ਨਾਲ ਬਹੁਤ ਬਹੁਤ ਜ਼ਿਆਦਾ।
ਇੱਕ ਲੇਡੀ, ਮੈਂ ਸਬ ਇੰਸਪੈਕਟਰ ਦੀਦਾਰ ਸਿੰਘ।
ਹਾਂਜੀ।
ਚੌਂਕੀ ਇੰਚਾਰਜ ਫਿਲੌਰ।
ਹਾਂਜੀ।
ਇੱਥੋਂ ਮੈਂ ਕੁਆਟਰ ਨਿਕਲਿਆ ਤੇ ਇੱਕ ਲੇਡੀ ਸੀ।
ਜੀ।
ਲੇਡੀ ਫੋਨ ਤੇ ਗੱਲ ਕਰ ਰਹੀ ਸੀ।
ਜੀ।
ਠੀਕ ਆ।
ਫੋਨ ਤੇ ਗੱਲ ਕਰਦੀ, ਮੈਨੂੰ ਅੱਛਾ ਨੀ ਲੱਗਿਆ ਠੀਕ ਵੀ ਉਹ ਫੋਨ ਤੇ ਕਿੱਦਾਂ ਕਰ ਰਹੀ ਹੈ।
ਠੀਕ ਆ।
ਤੇ ਮੈਂ ਉਹਨੂੰ ਪੁੱਛਿਆ, ਉਹ ਥੋੜਾ ਹੋਰ
ਨਹੀਂ ਸਰ, ਤੁਹਾਨੂੰ ਕਿਉਂ ਨਹੀਂ ਇਹਨਾਂ ਗੱਲ ਕਰੀ, ਤੁਹਾਨੂੰ ਕਿਉਂ ਅੱਛਾ ਕਿਉਂ ਲੱਗਾ?
ਫੋਨ ਤਾਂ ਕਿਸੇ ਨਾਲ ਆਪਣੇ ਘਰਦਿਆਂ ਵੀ ਗੱਲ ਕਰ ਸਕਦੀ, ਤੁਹਾਨੂੰ ਅੱਛਾ ਕਿਉਂ ਨਹੀਂ ਲੱਗਾ? ਤੁਸੀਂ ਇੰਟਰਫੇਅਰ ਕਿਉਂ ਕੀਤਾ ਉਹਦੇ ਫੋਨ 'ਚ?
ਨਹੀਂ, ਉਹ ਸਰ ਜੀ, ਉਹ ਸੁਣ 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 ਸੁਣ,
ਤੁਸੀਂ ਇੰਟਰਫੇਅਰ ਨਹੀਂ ਸਰ, ਤੁਹਾਡੇ ਕੋਲ ਕੀ ਅਧਿਕਾਰ ਸੀ ਉਹਦੇ ਫੋਨ ਵਿੱਚ ਇੰਟਰਫੇਅਰ ਕਰਨ ਦਾ? ਤੁਹਾਡੇ ਕੋਲ ਕੀ ਅਧਿਕਾਰ ਆ?
ਉਹਦਾ ਬੰਦਾ ਗਿਆ ਹੋਇਆ ਬਾਹਰ।
ਕਿਹਦਾ?
ਉਹ
ਚਾਹੇ ਬਾਹਰ ਗਿਆ ਹੋਵੇ, ਚਾਹੇ ਨਾ ਗਿਆ ਹੋਵੇ, ਤੁਸੀਂ ਕੀ ਲੈਣਾ ਉਤੋਂ?
ਹਾਂ, ਜੋ ਮਰਜ਼ੀ ਕਰੀ ਜਾਏ, ਜੋ ਮਰਜ਼ੀ ਕਰੇ, ਜੋ ਮਰਜ਼ੀ।
ਤੁਸੀਂ ਕੀ ਲੈਣਾ ਸੀ? ਹਾਂ, ਤੁਹਾਡਾ ਕੀ ਅਧਿਕਾਰ ਆ?
ਰੋਡ ਤੇ ਜਾ ਰਹੀ ਸੀ, ਰੋਡ ਤੇ ਜਾ ਰਹੀ ਸੀ, ਤੁਹਾਡਾ ਵਿੱਚ ਇੰਟਰਫੇਅਰ
ਤੁਸੀਂ ਚੌਂਕੀ ਇੰਚਾਰਜ ਆ।
ਰੋਡ ਨਹੀਂ ਹੈ
ਕਰਨਾ
ਸਾਰਾ ਉਹ ਕ੍ਰਾਈਮ ਕਰਦੀ ਸੀ ਕੋਈ ਉਹ?
ਮੇਰਾ ਇੱਥੇ ਵਾਲਾ ਯਾਰ, ਫੋਨ ਤੇ ਗੱਲ ਕਰਦੇ ਪਤਾ ਲੱਗ
ਨਹੀਂ, ਗੱਲ ਕਰ, ਤੁਸੀਂ ਇੰਟਰਫੇਅਰ ਕਿਉਂ ਕੀਤਾ?
ਤੁਹਾਨੂੰ ਕੀ ਹੈ ਉਹਦੇ ਨਾਲ ਦਖਲਅੰਦਾਜ਼ੀ?
ਹੈ।
ਤੁਹਾਡੇ ਨਾਲ ਉਹਦੀ ਦਖਲਅੰਦਾਜ਼ੀ ਫੋਨ ਦਾ ਕੀ ਹੈ?
ਮੈਂ ਤਾਂ ਜਾਣਦੀ ਨਹੀਂ ਉਹਨੂੰ,
ਕਿਉਂ ਫੇਰ ਇੰਟਰਫੇਅਰ ਕਿਉਂ ਕੀਤਾ ਤੁਸੀਂ?
ਤੇ ਤੁਸੀਂ ਉਹਨਾਂ ਨੂੰ ਮਿਸਬਿਹੇਵ ਕੀਤਾ ਉਹਨੇ
ਤੁਸੀਂ ਕਿਉਂ ਇੰਟਰਫੇਅਰ ਕੀਤਾ?
ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ।
ਤੁਸੀਂ ਬਦਤਮੀਜ਼ੀ ਕਿਉਂ ਕੀਤੀ? ਤੁਸੀਂ ਖਿੱਚ ਕੇ ਅੰਦਰ ਤੁਸੀਂ।
ਹੈਲੋ ਹੈਲੋ ਹੈਲੋ, ਮੈਂ ਫੋਨ ਬਾਰੇ ਪੁੱਛਿਆ, ਕਹਿੰਦਾ ਹੋਰ ਨਹੀਂ ਪੁੱਛਿਆ।
ਹਾਂਜੀ, ਕਿਉਂ ਕਿਉਂ ਨਹੀਂ, ਕਿਉਂ ਕਿਉਂ ਕਿਉਂ
ਯਾਰ ਫੋਨ ਉਹ ਪੁੱਛ ਸਕਦਾ ਯਾਰ,
ਧੱਕੇ ਨਾਲ ਕਿਉਂ ਖਿੱਚ ਕੇ?
ਕਿਉਂ ਪੁੱਛ ਸਕਦੇ ਤੁਸੀਂ ਧੱਕੇ ਨਾਲ? ਤੁਸੀਂ ਵੀ ਲੇਡੀ ਨੂੰ ਅੰਦਰ ਫੜ ਕੇ ਰੱਖਿਆ ਤੁਸੀਂ ਅੰਦਰ ਖਿੱਚ ਕੇ।
ਖਿੱਚ ਕੇ ਅੰਦਰ ਖੜੇ।
ਹਾਂ,
ਹਾਂ, ਤੁਸੀਂ ਖੜੇ ਆ, ਤੁਸੀਂ ਚਪੇੜਾਂ ਵੀ ਮਾਰੀਆਂ ਉਹਦੇ ਲੇਡੀ ਦੇ।
ਅੱਛਾ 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 ਅੱਛਾ, ਉਹ ਆਓ ਇੱਧਰ ਆਓ ਸਾਰੇ, ਆਓ ਸਾਰੇ ਟੱਬਰ ਹੀ ਆਓ ਇੱਧਰ, ਮੈਂ ਦੱਸਦਾ ਹੋਰ
ਆ ਜਾਓ, ਸੱਦ ਲਓ ਨਾ, ਸੱਦੋ ਸਾਰਾ, ਸੱਦੋ ਸੱਦੋ।
ਤੁਸੀਂ ਡਿਊਟੀ ਅਫਸਰ ਹੋ ਕੇ,
ਇੱਥੇ ਤਾਂ ਖੜੀ ਰਹੀ ਨਾ ਹੋਰ।
ਤੁਸੀਂ ਵਿਦਆਊਟ ਵਰਦੀ, ਤੁਸੀਂ ਵਿਦਆਊਟ ਵਰਦੀ ਜਾ ਕੇ ਤੁਸੀਂ ਚੇਅਰ ਤੇ ਬੈਠੇ ਆ।
ਤੁਸੀਂ ਅਹੁਦੇ ਤੇ ਹੋ ਕੇ ਐਦਾਂ ਦੇ ਸਟੈਪ ਕਰ ਰਹੇ ਆ, ਕੀ ਚੰਗੀ ਗੱਲ ਹੈ?
ਸਾਡੇ ਤੋਂ ਉਹ ਵੀ ਵੀਡੀਓ ਬੈਠੇ, ਸਾਡੇ ਤੋਂ ਵੀਡੀਓ ਹੈਗੀ ਆ। ਵਿਦਆਊਟ ਵਰਦੀ ਤੁਸੀਂ ਜਾ ਕੇ, ਤੁਸੀਂ ਔਨ ਡਿਊਟੀ ਬੈਠੇ, ਚੇਅਰ ਤੇ ਜਾ ਕੇ ਬੈਠੇ ਹੋ, ਕੀ ਮਾਮਲਾ ਸਾਰਾ?
ਅੱਛਾ ਅੱਛਾ ਅੱਛਾ,
ਜੇ ਤੁਸੀਂ ਡਿਊਟੀ ਔਨ ਨਹੀਂ ਹੈਗੇ, ਤੁਸੀਂ ਵਿਦਆਊਟ ਵਰਦੀ ਤੋਂ ਕਿੱਦਾਂ ਬੈਠੇ? ਤੁਸੀਂ ਚੇਅਰ ਤੇ ਕਿਉਂ ਜਾ ਕੇ ਬੈਠੇ ਤੁਸੀਂ?
ਨਹੀਂ ਤੁਹਾਨੂੰ ਨਹੀਂ ਪਤਾ ਵੀ SHO ਤੋਂ SHO incharge ਹੁੰਦਾ ਯਾਰ।
ਤੇ ਵਿਦਆਊਟ ਵਰਦੀ ਬਹਿਣਾ ਸਰ ਜਾ ਕੇ?
ਕੁਆਟਰ ਮੇਰੇ ਕੁਆਟਰ ਨਾ, ਮੇਰਾ ਕੁਆਟਰ ਹੈ ਬਸ।
ਕਿਉਂ ਸਰ? ਤੁਸੀਂ ਮੇਰੀ ਨਾ ਕੁਆਟਰ, ਤੁਸੀਂ ਦਫ਼ਤਰ ਜਾ ਕੇ ਬੈਠੇ ਹੋ ਆਪਣੇ ਵਿਦਆਊਟ ਵਰਦੀ।
ਉਹ ਮੈਂ ਕੁਆਟਰ 'ਚ ਬੈਠਾ ਯਾਰ, ਕੁਆਟਰ ਦੀ ਗੱਲ ਆ ਬਸ,
ਚਲੋ ਕੋਈ ਚੱਕਰ ਵਾਲੀ ਗੱਲ ਨਹੀਂ ਸਰ, ਸਾਡੇ ਤੋਂ ਵੀਡੀਓ ਹੈਗੀ ਆ, ਵੈਸੇ ਬੈਠਿਆਂ ਦੀ ਉੱਥੇ ਚੇਅਰ ਤੇ।
ਜੋ ਮਰਜ਼ੀ ਕਰ ਲਈ ਯਾਰ ਬਸ।
ਤੁਸੀਂ ਉਹ ਲੇਡੀ ਨਾਲ ਕਿਉਂ ਬਦਤਮੀਜ਼ੀ ਕੀਤੀ? ਉਹ ਫੋਨ ਸੁਣਦੀ ਸੀ, ਉਹਦਾ ਕੋਈ ਆਪਣਾ ਮੈਟਰ ਹੋ ਸਕਦਾ।
ਅੱਛਾ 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 ਅੱਛਾ, ਮੈਂ ਤਾਂ ਇਹੀ ਪੁੱਛਿਆ ਵੀ ਬੀਬਾ ਕਿਹਦੇ ਨਾਲ ਗੱਲ ਕਰਦੀ, ਕਿਉਂ ਤਾਂ ਲੜਾਈ ਹੁੰਦੀ ਆ, ਕਿਉਂ ਲੜਦਾ ਮੇਰੇ ਨਾਲ ਤੂੰ ਹੁਣ ਫੇਰ ਫੇਰ ਯਾਰ ਫਿਰ ਪਤਾ ਹੀ ਨਾ ਯਾਰ, ਅਸੀਂ ਪੁਲਿਸ ਅਫਸਰ ਹਾਂ, ਹਰ ਅੱਖ ਸਾਡੀ ਸਾਰੇ ਪਾਸੇ।
ਤੁਸੀਂ ਕਿਉਂ ਬਦਤਮੀਜ਼ੀ ਕੀਤੀ ਉਹਨਾਂ ਨਾਲ? ਤੁਸੀਂ ਕਿਉਂ ਬਦਤਮੀਜ਼ੀ ਕੀਤੀ? ਕਿਉਂ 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 ਸਰ, ਕਿਉਂ? ਹਾਂ, ਮੈਂ ਲੜਨ ਦੀ ਨਹੀਂ ਗੱਲ ਕਰਦਾ ਮੈਂ। ਤੁਸੀਂ ਇੰਟਰਵਿਊ ਕਿਉਂ ਕੀਤਾ ਉਹਦੇ ਫੋਨ 'ਚ? ਨਾਲੇ ਤੁਸੀਂ ਕਹਿੰਦੇ ਮੈਂ ਔਨ ਡਿਊਟੀ ਨਹੀਂ ਹੈਗਾ, ਫਿਰ ਤੁਸੀਂ ਪੁੱਛਿਆ ਕਿਉਂ?
ਯਾਰ ਪੁਲਿਸ ਅਫਸਰ ਹੀ ਪੁਲਿਸ ਅਫਸਰ।
ਮੈਂ ਕਿਉਂ? ਜਦ ਬੰਦਾ ਆਫ ਡਿਊਟੀ ਹੁੰਦਾ, ਪੁਲਿਸ ਅਫਸਰ ਨਹੀਂ ਹੁੰਦਾ ਉਹ।
ਉਹ ਯਾਰ ਮੀਟਿੰਗ,
ਨੋ ਨੋ ਸਰ, ਤੁਸੀਂ you are wrong sir. ਜਾਂ ਤਾਂ ਤੁਸੀਂ ਨਾ, ਨੋ ਨੋ ਨੋ, ਤੁਸੀਂ you are wrong sir.
ਯਾਰ I am right bus.
ਤੁਸੀਂ ਜਦ ਤੁਸੀਂ ਆਫ ਡਿਊਟੀ ਹੈਗਾ, ਤੁਸੀਂ ਕਿਸੇ ਦੀ ਗੱਲ ਤੋਂ ਇੰਟਰਫੇਅਰ ਕਰਦੇ ਹੋ।
Off ਨਹੀਂ, ਹਾਂ ਮੀਟਿੰਗ ਕੀ ਹੁੰਦੀ ਹੈ
ਚਲੋ ਤੁਸੀਂ ਮੇਰੀ ਗੱਲ ਸੁਣੋ ਸਰ, ਤੁਸੀਂ ਉਹਨੂੰ ਲੇਡੀਜ਼ ਨੂੰ ਅੰਦਰ ਕਿਉਂ ਲਗਾਇਆ ਖਿੱਚ ਕੇ?
ਮੈਨੂੰ ਇਹ ਦੱਸੋ। ਨਹੀਂ, ਇਹ ਦੱਸੋ ਮੀਟਿੰਗ ਕੀ ਹੁੰਦੀ
ਤੁਸੀਂ ਅੰਦਰ ਕਿਉਂ ਲਗਾਇਆ ਖਿੱਚ ਕੇ ਲੇਡੀਜ਼ ਨੂੰ?
ਹੈ? ਅੰਦਰ ਗਈ ਸੀ ਇਹ?
ਉਹ ਪੁੱਛੋ, ਮੈਂ ਦੱਸਦੀ ਆ ਵੀ ਮੈਨੂੰ ਖਿੱਚ ਕੇ ਲਗਾਇਆ, ਉਹਦੇ ਝਰੀਟਾਂ ਲੱਗੀਆਂ ਕੁੜੀ ਦੇ ਤੇ।
ਦੱਸੋ ਕਿੱਥੇ ਟ੍ਰੀਟ ਚੱਲਦੀ ਹੈ? ਉਹਦਾ ਮੈਡੀਕਲ ਕਰਾਓ ਨਾਲ, ਮੇਰੇ ਨਾਲ ਫੇਰ ਗੱਲ ਕਰੋ।
ਤੁਹਾਡੇ ਕੋਲ
ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ ਵੀ ਕਾਕਾ ਫੋਨ ਕਿਹਨੂੰ ਕਰਦੀ ਹੈ ਤੂੰ, ਫੋਨ ਕਿਹਨੂੰ ਕਰਦੀ ਹੈ ਤੂੰ?
ਕਿੱਦਾਂ ਜੀ? ਕੀ ਕਰੋ, ਕੀ ਕਰੋ ਜੀ? ਸਰ, ਤੁਹਾਡੇ ਕੋਲ ਕੀ ਰਾਈਟ ਆ ਦੱਸੋ? ਤੁਹਾਡੇ ਕੋਲ ਰਾਈਟ ਹੈਗਾ ਤਾਂ ਬਸ ਬਸ ਚਲੋ ਇਹਨਾਂ ਦੱਸ ਦਿਓ ਤੁਸੀਂ।
ਨਹੀਂ, ਤੁਹਾਡੇ ਕੋਲ ਰੇਟ ਹੈਗਾ ਮੇਰੇ ਕਾ
ਹਾਂਜੀ ਹੈਗਾ। ਜੇ ਤੁਹਾਡੇ ਤੇ ਇਲਜ਼ਾਮ ਲੱਗੇ ਆ ਤਾਂ ਅਸੀਂ ਤੁਹਾਨੂੰ ਪੁੱਛਣ ਆਏ ਆ।
ਉਹ ਚੱਲ ਠੀਕ ਹੋਈ।
ਜੇ ਤੁਹਾਡੇ ਕੋਲ ਇਲਜ਼ਾਮ ਲੱਗੇ ਆ ਤੁਹਾਡੇ ਤੇ ਸਰ,
ਜਿਹੜੀ ਮੈਂ ਗੱਲ ਕਹਿਤੀ ਕਹਿਤੀ, ਮੈਂ ਨੈਕਸਟ ਅਫਸਰ ਨੂੰ ਦੱਸ ਦਾਂਗਾ ਜਾ ਕੇ। ਹੋਰ ਦੱਸ ਬਸ।
ਉਹ ਦੱਸਣਾ, ਅਸੀਂ ਆਪ ਹੀ ਪੁੱਛ ਲੈਣਾ, ਤੁਸੀਂ ਨਹੀਂ ਦੱਸਣਾ ਸਰ।
ਉਹ ਯਾਰ ਤੂੰ ਪੁੱਛਣਾ ਮੈਨੂੰ ਕੌਣ ਆ, ਮੈਂ ਆਪੇ ਦੱਸ ਦੂੰ।
ਸਾਰਾ ਅਸੀਂ ਪੁੱਛ ਲੈਣਾ।
ਮੈਂ ਆਪੇ ਯਾਰ ਤੂੰ ਪੁੱਛਣਾ ਮੈਨੂੰ ਕੌਣ?
ਮੈਂ ਕਿਹਾ ਸਰ, ਅਸੀਂ ਡੀਐਮ ਸਾਹਿਬ ਨਾਲ ਸਰ ਮੈਂ ਕਿਹਾ ਡੀਐਮ ਸਾਹਿਬ ਨਾਲ ਅਸੀਂ ਹੁਣੇ ਹੀ ਗੱਲ ਕਰ ਲੈਣੀ ਫਿਰੋਜ਼ਪੁਰ ਸਾਹਿਬ, ਜਿਹੜਾ ਤੁਸੀਂ ਇੱਥੇ ਚੌਂਕੀ ਚ ਲਾਇਆ ਬਦਤਮੀਜ਼ੀ ਕਰ ਰਿਹਾ।
ਉਹ ਯਾਰ ਤੂੰ ਕੌਣ? ਵਟ ਤੂੰ ਮੈਨੂੰ ਪੁੱਛ ਨਹੀਂ ਸਕਦਾ ਹੁਣ। ਉਹ ਯਾਰ ਕੀ ਹੈ ਯਾਰ, ਮੈਂ SHO ਲੱਗਿਆ ਆਇਆ ਹੁਣ ਤਾਂ ਮੈਂ ਕਿਹੜੇ ਸਿਆਪੇ 'ਚ ਪਾਵਾਂ ਦੱਸ।
ਮੈਂ ਕਹਿੰਦਾ ਸਰ, ਮੈਂ ਤੁਹਾਡੀ ਗੱਲ ਮੰਨਦਾ, ਲੇਕਿਨ SHO ਹੁੰਦਾ ਸਰ ਰੱਖਿਆ ਵਾਸਤੇ, ਠੀਕ ਹੈ ਨਾ?
ਮੇਰੀ ਛੇਤੀ ਬਦਲੀ ਕਰਾ ਇੱਕ। ਅੱਛਾ ਅੱਛਾ,
ਮਤਲਬ ਇਹ ਨਹੀਂ ਵੀ ਤੁਸੀਂ ਲੇਡੀ ਨਾਲ ਬਦਤਮੀਜ਼ੀ ਕਰੋ ਤੁਸੀਂ।
ਓਹੋ ਹੋ,
ਆ ਜਿਹੜੇ ਐਲੀਗੇਸ਼ਨ ਲੱਗ ਰਹੇ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਦੱਸੋ, ਹੁਕਮ ਕਰੋ ਕੀ ਕੀ।
ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਆ, ਕੀ ਤੁਹਾਡਾ ਪੱਖ ਹੈ?
ਇੱਕ ਫੋਨ ਕਰਨਾ ਉਹ ਅੱਛੀ ਗੱਲ ਹੈ?
ਹਾਂਜੀ, ਤੁਸੀਂ ਨਹੀਂ ਕਰਦੇ?
ਤੁਸੀਂ ਆਪਣੇ ਰਿਸ਼ਤੇਦਾਰਾਂ ਨਾਲ ਗੱਲ ਨਹੀਂ ਕਰਦੇ?
ਮੈਂ ਤਾਂ ਯਾਰ, ਮੈਂ ਡਿਊਟੀ ਅਫਸਰ ਹਾਂ, ਮੈਂ ਡਿਊਟੀ ਪੁੱਛ ਸਕਦਾ ਨਾਲ
ਸਾਰਾ ਡਿਊਟੀ ਅਫਸਰ ਮਤਲਬ ਤੁਸੀਂ ਪ੍ਰਾਈਵੇਟ ਲਾਈਫ 'ਚ ਕਿਸੇ ਦੇ ਇੰਟਰਫੇਅਰ ਕਰੋਗੇ?
ਕੀ?
ਕਿਸੇ ਦੀ ਪ੍ਰਾਈਵੇਟ ਲਾਈਫ ਵਿੱਚ ਇੰਟਰਫੇਅਰ ਕਰੋਗੇ ਜੇ ਤੁਸੀਂ ਡਿਊਟੀ ਅਫਸਰ ਦਾ?
ਅੱਛਾ, ਪ੍ਰਾਈਵੇਟ ਲਾਈਫ ਨਹੀਂ, ਪੁਲਿਸ ਕਾ ਵਾਸਤੇ ਹੁੰਦੀ ਹੈ?
ਦੱਸੋ। ਉਹ ਸਾਰਾ EMPLOYEE ਦਾ ਤੁਹਾਡੀ ਉਹ ਸਾਰਾ ਤੁਹਾਡੀ EMPLOYEE ਦਾ, ਤੁਹਾਨੂੰ ਉੱਤੇ ਸ਼ੱਕ ਸੀ ਕੋਈ?
ਉਹ ਪੁਲਿਸ ਕਾ ਵਾਸਤੇ ਹੁੰਦੀ ਹੈ? ਮੈਂ ਕਹਿੰਦਾ ਸ਼ੇਰ ਬੱਗੋ, ਪੁਲਿਸ ਕਾ ਵਾਸਤੇ ਹੁੰਦੀ ਹੈ?
ਸਾਰਾ ਉੱਤੇ ਤੁਹਾਨੂੰ ਸ਼ੱਕ ਸੀ ਕੋਈ ਕ੍ਰਾਈਮ ਕੀਤਾ ਉਹਨੇ ਲੇਡੀ ਨੇ?
ਉਹ ਪੁਲਿਸ ਕਾ ਵਾਸਤੇ ਹੁੰਦੀ ਹੈ?
ਸਾਰਾ ਉਹਨੇ ਕੋਈ ਕ੍ਰਾਈਮ ਕੀਤਾ ਲੇਡੀ ਨੇ?
ਮੈਂ ਇਹ ਦੱਸੋ, ਪੁਲਿਸ ਕਾ ਵਾਸਤੇ ਹੁੰਦੀ ਹੈ?
ਮੈਂ ਕਹਿੰਦਾ ਜੀ, ਮੈਂ ਤੁਹਾਨੂੰ ਇਹ ਪੁੱਛ ਰਿਹਾ ਵੀ ਉਹਨੇ ਕ੍ਰਾਈਮ ਕੀਤਾ ਲੇਡੀ ਨੇ ਕੋਈ?
ਮੈਨੂੰ ਨਹੀਂ ਪਤਾ, ਮੈਂ ਕਹਿੰਦਾ ਵੀ ਉਹ ਪੁਲਿਸ ਕਾ ਵਾਸਤੇ ਹੁੰਦੀ ਹੈ।
ਮੈਂ ਤੁਹਾਡੀ ਗੱਲ ਨਾਲ ਮੰਨਦਾ ਸਰ, ਅਸੀਂ ਵੀ ਰੋਜ਼ ਪੁਲਿਸ ਨਾਲ ਰਹੀਦਾ, ਸਾਨੂੰ ਪਤਾ ਹੈ ਜੇ ਉਹਨੇ ਕੋਈ ਕ੍ਰਾਈਮ ਕੀਤਾ।
ਮੈਨੂੰ ਪਤਾ ਤੂੰ ਵੀ ਸਭ ਖੇਡਾਂ ਜਾਣਦਾ, ਐਨੀ ਬਾਡੀ ਜੋ ਬਸ ਬਸ।
ਮੈਂ ਖੇਡਾਂ ਨਹੀਂ ਜਾਣਦਾ ਸਰ। ਚਲੋ ਸਰ ਠੀਕ ਆ ਸਰ, ਅਸੀਂ ਇਹ ਪੁੱਛਦੇ ਆ ਵੀ ਜੇ ਤੁਸੀਂ ਉਹ ਲੇਡੀ ਤੁਹਾਡੀ EMPLOYEES ਨਹੀਂ ਹੈਗੀ, ਸਿਵਲੀਅਨ ਹੈਗੀ ਆ, ਤੁਸੀਂ ਉਹਨੂੰ ਕਿਉਂ ਇੰਟਰਫੇਅਰ ਕੀਤਾ ਉਹਦੀ ਲਾਈਫ ਵਿੱਚ? ਮੈਂ ਕਿਹਾ ਉਹ ਜੇ ਫੋਨ ਸੁਣਦੀ, ਤੁਸੀਂ ਇੰਟਰਵਿਊ ਕਿਉਂ ਕੀਤਾ? ਉਹ ਜਿੰਨਾ ਮਰਜ਼ੀ ਫੋਨ ਕਰੇ।
ਤੁਸੀਂ ਐ ਕਰੋ, ਹੈਲੋ, ਐ ਕਰੋ, ਉਹਦਾ ਫੋਨ ਕੱਢੋ ਹੁਣ, ਫੋਨ ਲਾਓ ਕੁੜੀ ਦਾ।
ਹਾਂ, ਕਿਹਦਾ ਸਰ? ਅਸੀਂ ਕਿਉਂ ਫੜੀਏ ਉਹਦਾ ਫੋਨ?
ਯਾਰ ਮੈਂ ਫੜਾ, ਮੈਂ ਪੁਲਿਸ ਅਫਸਰ ਹਾਂ, ਅਫਸਰ ਹਾਂ ਮੈਂ ਬਸ।
ਕਿਉਂ ਤੁਹਾਨੂੰ ਕੀ ਉਹ ਕ੍ਰਾਈਮ ਕੀ ਕਰਦੀ ਸੀ? ਉਹ ਕੀ ਕ੍ਰਾਈਮ ਕੀ ਕੀਤਾ ਉਹਨੇ ਦੱਸੋ
ਯਾਰ ਜਿਹੜੀ ਚੋਰੀ ਫੜਨੀ ਕਿਉਂ ਫੜਦੇ ਆ ਇਸ?
ਸਰ?
ਉਹ ਕਾਕਾ ਇੱਥੇ ਚੋਰੀ ਫੜੀ ਜਾਂਦੀ ਹੋ ਤਾਂ।
ਕ੍ਰਾਈਮ ਉਹਨੇ ਕੀ ਕੀਤਾ ਮੈਨੂੰ ਇਹ ਦੱਸੋ ਸਰ। ਉਹ ਇੱਥੇ ਦੀ ਰਹਿਣ ਵਾਲੀ ਆ, ਰੋਜ਼ ਬੱਚੇ ਲੈ ਕੇ ਜਾਂਦੀ ਆ, ਠੀਕ ਆ ਨਾ?
ਹਾਂ, ਬੱਚੇ ਲੈ ਕੇ ਜਾਂਦੀ ਆ, ਬੱਚੇ ਲੈ ਕੇ ਆਈ ਆ। ਹਾਂ ਹਾਂ, ਨਾਲ ਨਹੀਂ ਹੈ ਉਹਦੇ।
ਤੁਸੀਂ ਹਰ ਰੋਜ਼ ਦੇਖਦੇ ਆ ਬੱਚੇ ਉਹਦੇ ਨਾਲ ਆ, ਠੀਕ ਆ ਨਾ? ਤੇ ਤੁਸੀਂ ਉਹਨਾਂ ਬਦਤਮੀਜ਼ੀ ਕਰਦੇ ਹੋ। ਤੁਹਾਡੇ ਬਾਕੀ ਉਹ EMPLOYEE ਵੀ ਹੈਗੇ ਹੀ ਆ ਨਾ।
ਅੱਛਾ,
ਜੇ ਤੁਸੀਂ SHO ਲੱਗੇ ਆ, ਤੁਸੀਂ ਰੱਬ ਬਣ ਗਏ ਤੁਸੀਂ ਕਿਤੇ?
ਮੈਂ ਕਹਿੰਦਾ ਤੂੰ ਰੱਬ ਲੱਗਿਆ ਫੇਰ ਤੂੰ ਵੱਟ, ਤੂੰ ਕੌਣ ਆ ਦੱਸ ਲੈ ਮੈਨੂੰ ਕਹਿਣ ਵਾਲਾ?
ਮੈਂ ਰੱਬ ਨਹੀਂ ਲੱਗਾ, ਤੁਸੀਂ ਰਹੋਗਾ ਸਰ। ਸਰ ਕਿਉਂ ਨਹੀਂ ਕਹਿ ਸਕਦੇ ਤੁਸੀਂ? ਮਤਲਬ ਤੁਸੀਂ ਜਿੰਨਾ ਮਰਜ਼ੀ ਬਦਤਮੀਜ਼ੀ ਕਰੋਗੇ ਤੇ ਤੁਸੀਂ SHO ਲੱਗ ਕੇ ਤੁਸੀਂ ਜਿੰਨਾ ਮਰਜ਼ੀ ਬਦਤਮੀਜ਼ੀ ਕਰੋਗੇ ਤੁਸੀਂ।
ਨਹੀਂ ਬੇਟੇ, ਮੈਂ ਤਾਂ ਇਹ ਗੱਲ ਕਰਦਾ, ਕਿਉਂ ਅਸੀਂ ਉਹ ਕਰੀਏ? ਅਸੀਂ ਤਾਂ ਚੋਰੀ ਚੋਰੀ ਫੜਨ ਵਾਸਤੇ ਸਾਨੂੰ ਸੈਪੇ ਲੱਭਣੇ ਪੈਣੇ ਸਾਨੂੰ।
ਤੁਸੀਂ ਇੰਟਰਫੇਅਰ ਕੀਤਾ ਨਹੀਂ ਕਦੇ ਫੋਨ ਸੁਣਦੀ ਜੇ ਬਦਤਮੀਜ਼ੀ ਕੀਤੀ ਤੁਸੀਂ, ਮੰਨਦੇ ਆ ਚੀਜ਼ ਨੂੰ।
ਉਹ ਸੁਣ ਸੁਣ ਸੁਣ, ਪਹਿਲਾਂ ਚੋਰੀ ਫੜਨ ਵਾਸਤੇ ਸਾਨੂੰ ਸਾਰਾ ਕੁਝ ਲੱਭਣਾ ਪੈਂਦਾ ਨਾਲ।
ਕਿੱਦਾਂ ਜੀ?
ਚੋਰੀ ਲੱਭਣ ਵਾਸਤੇ ਮੈਨੂੰ ਸਾਰਾ ਕੁਝ ਲੱਭਣਾ ਪੈਂਦਾ ਨਾਲ।
ਸਰ ਉਹ ਲੇਡੀਜ਼ ਹਰ ਰੋਜ਼ ਅਪ ਡਾਊਨ ਕਰਦੀ ਆ, ਤੁਸੀਂ ਇਹਨੂੰ ਹਰ ਰੋਜ਼ ਵਾਚ ਕਰਦੇ ਹੋ।
ਮੈਂ ਤਾਂ ਕਦੇ ਵੇਖੀ ਨਹੀਂ।
ਉਹ ਇੱਕ ਹੋਰ ਕੁੜੀ ਖੜੀ ਆ, ਉਹਨੇ ਵੀ ਦੱਸਿਆ ਵੀ ਮੇਰੇ ਨਾਲ ਬਦਤਮੀਜ਼ੀ ਕੀਤੀ ਆ।
ਅੱਛਾ
ਹਾਂਜੀ।
ਅੱਛਾ, ਉਰੇ ਆਓ ਮੁੰਡੇ, ਮੇਰੇ ਕੋਲ ਦੋਨੇ ਆਓ, ਦੋਨੇ ਆਓ ਮੇਰੇ ਕੋਲ, ਇੱਧਰ ਆਓ। ਆਪਾਂ ਕਿੰਨੀ ਕੁ ਬਦਤਮੀਜ਼ੀ ਕਰਦੇ ਨਾ ਲੋਕਾਂ ਨੂੰ।
ਅੱਜ ਸਰ ਕੀ ਹੋਇਆ? ਅਸੀਂ ਤੁਹਾਡੀ ਗੱਲ ਨਹੀਂ ਕਰਦੇ ਸਰ, ਭਾਈ ਤੁਹਾਨੂੰ ਤਾਂ ਕਹਿੰਦੇ ਨਹੀਂ ਵੀ ਤੁਸੀਂ ਬਦਤਮੀਜ਼ੀ ਕਰ, ਅਸੀਂ ਇਹਨਾਂ ਦੀ ਗੱਲ ਕਰਦੇ ਆ।
ਓ ਯਾਰ ਮੇਰੀ ਗੱਲ, ਯਾਰ ਤੂੰ ਕੱਲੀ ਮੇਰੀ ਗੱਲ ਕਰ ਯਾਰ, ਸਿਰਫ ਮੇਰੀ ਗੱਲ ਕਰ ਬਸ, ਮੇਰੀ ਗੱਲ ਕਰ।
ਹਾਂਜੀ
ਕਿਉਂ ਮੇਰੇ ਮੈਡਮ ਨੂੰ ਕਹਿਣਾ?
ਸਰ,
ਮੇਰੀ ਗੱਲ ਕਰ। ਓ ਯਾਰ ਤੂੰ ਮੇਰੀ ਗੱਲ ਕਰ ਲਈ।
ਅਸੀਂ ਤਾਂ ਸਰ ਜੋ ਸਾਹਮਣੇ ਦੇਖ ਰਹੇ ਆ ਅਸੀਂ ਉਹ ਅਸੀਂ
ਮੈਂ ਕਹਿਣਾ ਭਰਾ ਤੂੰ ਮੇਰੀ, ਮੈਂ ਕਰਾਂ, ਮੈਂ ਸੋਚ ਲੱਗਿਆ, ਮੈਂ ਛੱਡ ਬਸ, ਮੇਰੀ ਗੱਲ ਦੀ ਗੱਲ ਕਰ ਬਸ।
ਮਤਲਬ ਜੇ ਤੁਸੀਂ SHO ਲੱਗੇ ਨਾ, ਤੁਸੀਂ ਇਹ ਸਾਰਾ ਕੁਝ ਤੇ ਬਦਤਮੀਜ਼ੀ ਕਰੋਗੇ, ਆਉਂਦੀਆਂ ਦੀਆਂ ਜਨਾਨੀਆਂ ਤੁਸੀਂ ਫੜੋਗੇ, ਠੀਕ ਆ ਨਾ?
ਹਾਂ,
ਉਹਨਾਂ ਨਾਲ ਬਦਤਮੀਜ਼ੀ ਕਰੋਗੇ, ਧੱਕੇ ਨਾਲ ਤੁਸੀਂ ਫੜ ਕੇ ਅੰਦਰ ਲੈ ਜਾਓਗੇ, ਠੀਕ ਆ ਨਾ?
ਉਹ ਸੁਣ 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 ਸੁਣ, ਚੋਰੀ ਫੜਨ ਵਾਸਤੇ ਸੁਣ, ਹੈਲੋ, ਉਹ ਚੋਰੀ ਫੜਨ ਵਾਸਤੇ ਭੈਣ ਚੋ ਸਾਰੀ ਚੀਜ਼ਾਂ ਲੱਭਣੀ ਪੈਂਦੀ ਨਾਲ।
ਮਤਲਬ ਅੰਦਰ ਜਾ ਕੇ ਤੁਸੀਂ ਚੋਰੀ ਕਰਨੀ ਸੀ ਨਾ। ਮੈਂ ਗੱਲ ਕਰਦਾ ਸਰ, ਮੇਰੀ ਗੱਲ ਮੇਰੀ ਤਾਂ ਗੱਲ ਸੁਣੋ। ਮਤਲਬ ਤੁਸੀਂ ਧੱਕੇ ਨਾਲ ਅੰਦਰ ਜਨਾਨੀ ਲੈ ਕੇ ਜਾਓਗੇ ਤੁਸੀਂ?
ਉਹ ਨੋਟ ਕਰੋ, 10,000 ਵਾਲਾ ਪੰਜਾਬੀ ਚ।
ਕਿਹਨਾਂ ਨੂੰ ਭਜਾਉਣਾ ਸਰ? ਦੱਸੋ ਕੌਣ ਭਜਾਊਗਾ ਸਾਨੂੰ?
ਨਹੀਂ ਨਹੀਂ, ਭਜਾਣਾ ਕਿਹੜਾ ਭਰਾਵਾ।
ਹਾਂਜੀ ਦੱਸੋ।
ਹਾਂ,
ਇਹਦਾ ਸਾਡੇ ਆਉਂਦੇ ਨੇ ਮਹਾਰਾਜ ਆਹੀ ਉੱਥੇ ਖੜੇ ਸੀਗੇ।
ਮਤਲਬ ਤੁਸੀਂ ਸਾਨਾ ਬਦਤਮੀਜ਼ੀ ਕਰਦੇ ਆ, ਭਜਾਓ ਇਹਨਾਂ ਨੂੰ ਤੁਸੀਂ, ਪਰ ਲੇਡੀਜ਼ ਨਾਲ ਤਾਂ ਕਰਨਾ ਹੀ ਕਰਨੀ ਆ।
ਮੈਨੂੰ ਸੂਚਨਾ ਮਿਲੀ ਸੀ ਚੌਂਕੀ ਵਾਲੇ ਵੱਲੋਂ ਕਿ ਇਦਾਂ ਨਾ ਕਿ ਆਪਣਾ ਮੁਲਾਜ਼ਮ ਉੱਥੇ ਦੀਦਾਰ ਸਿੰਘ, ਉਹਨਾਂ ਨੇ ਕੋਈ ਲੇਡੀ ਲੰਘ ਰਹੀ ਸੀ, ਮੋਬਾਈਲ ਤੇ ਗੱਲ ਕਰ ਰਹੀ ਸੀ, ਉਹਨਾਂ ਤੇ ਬਹਿਸ ਬੂਸ ਹੋਈ ਆ ਕਿ ਉਹਨਾਂ ਕੋਲ ਕੁੜੀ ਕਹਿੰਦੀ ਬਦਤਮੀਜ਼ੀ ਕੀਤੀ ਆ। ਮੈਂ ਆਇਆ, ਕੁੜੀ ਨੂੰ ਪੁੱਛਿਆ ਬੇਟੇ ਨੂੰ, ਪੁੱਤਰ ਕੀ ਹੈ, ਤੁਹਾਨੂੰ ਕੀ ਕੋਈ ਪ੍ਰੋਬਲਮ ਆ, ਦੱਸੋ ਕੀ ਕੀਤਾ ਉਹਨੇ। ਤੋਂ ਦੱਸੀ ਸਾਡੀ ਗੱਲ ਸਾਨੂੰ ਤੇ ਹੁਣ ਸਾਡੇ ਉਹ ਮੁਲਾਜ਼ਮ ਨੇ ਇਹਨਾਂ ਕੋਲ ਸੋਰੀ ਫੀਲ ਕਰ ਲਈ ਆ ਕਿ ਗਾਂਹ ਭਵਿੱਖ 'ਚ ਇਦਾਂ ਨਹੀਂ ਹੋਏਗਾ, ਤੇ ਬੱਚਾ ਵੀ ਉਹ ਸਹਿਮਤ ਹੋ ਗਿਆ, ਕਹਿੰਦਾ ਮੈਂ ਕੋਈ ਕਾਰਵਾਈ ਨਹੀਂ ਕਰਨੀ। ਰਿਟਨ ਸਟੇਟਮੈਂਟ ਨੂੰ ਕਿਹਾ ਸੀ, ਉਹ ਕਹਿੰਦੇ ਨਹੀਂ, ਮੈਨੂੰ ਜੀ ਤਸੱਲੀ ਹੈ ਮੇਰੀ ਕਿ ਚਲੋ ਗਾਂਹ ਤੋਂ ਇੱਥੋਂ ਹੀ ਲੰਘਦੇ ਆ, ਸਾਡਾ ਰੂਟੀਨ ਤੇ ਲੰਘਣਾ ਲਾਂਘਾ ਹੈਗਾ ਕਿ ਸਾਨੂੰ ਕੋਈ ਗਾਂਹ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਉਹ ਵਿਸ਼ਵਾਸ ਦਵਾਤਾ, ਇਸ ਬੰਦੇ ਨੂੰ ਇੱਥੋਂ ਬਦਲੀ ਕਰ ਦਿੱਤੀ ਜਾਏਗੀ।
ਓਕੇ ਜੀ।
ਠੀਕ ਹੈ ਜੀ, ਉਹਨਾਂ ਕੋਈ ਸਟੇਟਮੈਂਟ ਨਹੀਂ ਦਿੱਤੀ ਰਿਟਨ ਸਾਨੂੰ, ਉਹਨਾਂ ਨੂੰ ਕਿਹਾ ਸੀ, ਉਹ ਸੈਟੀਸਫਾਈ ਨੇ ਹੁਣ।
ਓਕੇ ਜੀ।